ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਦੇਖੋ ਜੀ, ਕੋਠੇ ਤੇ ਆ ਮਾਹੌਲ। ਸੁਖਮਣ ਕੋਲੇ ਇੱਥੇ ਭੱਜ ਕੇ ਦਮ ਚੜ ਗਿਆ। ਸੁਖਮਨ ਤਾਂ ਪਈ ਆ, ਸਕੂਲ ਨਹੀਂ ਗਈ, ਬਿਮਾਰ ਹੋਈ ਪਈ ਆ। ਬੀਬੀ ਨੂੰ ਆਪਣੀ ਪੋਤੀ ਨੂੰ ਖਿਚੜੀ ਬਣਾ ਕੇ ਦਿੱਤੀ ਹੈ, ਬੁਖਾਰ ਹੋਇਆ ਪਿਆ। ਮਾਸੀ ਫੋਨ ਤੇ ਲੱਗੀ ਪਈ, ਨੂੰਹ ਦਾ ਫੋਨ ਆਇਆ ਹੋਊ ਬਾਹਰੋਂ, ਪੁੱਤ ਦਾ। ਲੋ ਜੀ, ਆਪਾਂ ਟਾਈਮ ਆ ਜਿਹੜਾ ਪੌਣੇ ਦਸ ਹੋ ਗਏ ਨੇ। ਕੰਮ ਆਪਾਂ ਨੇ ਕਰ ਲਏ ਨੇ, ਕੱਪੜਾ ਲੀੜਾ ਧੋ ਲਿਆ, ਚਾਹ ਧਰੀ ਹੋਈ ਹੈ, ਰਸੋਈ ਸਾਫ਼ ਰਹਿੰਦੀ ਹੈ, ਜਾਣੀ ਕਿ ਸਾਫ਼ ਤਾਂ ਹੋ ਗਈ, ਪੋਚਾ ਰਹਿੰਦਾ ਲਾਉਣ ਵਾਲਾ। ਤੇ ਅੱਜ ਢੱਕਣਗੇ ਅਚਾਰ। ਤੇ ਥਕਾਵਟ ਹੋਈ ਪਈ ਹੈਗੀ, ਐਂ ਲੱਗਦਾ ਸੁਖਮਨ ਕੀ ਬਿਮਾਰ ਹੋਈ ਹੈ, ਮੈਂ ਵੀ ਬਿਮਾਰ ਹੋਊਂਗੀ। ਥਕਾਵਟ ਬਾਹਲੀ ਹੋਈ ਪਈ ਹੈਗੀ, ਕਿਉਂਕਿ ਪਹਿਲਾਂ ਮਗਰ ਦੀ ਮਗਰ ਜੀ ਪਹਿਲਾਂ ਜੀਰੀ ਲਾਈ, ਮਗਰ ਦੀ ਮਗਰ ਅਚਾਰ ਪਾਉਣ ਲੱਗ ਗਏ। ਗਰਮੀ 'ਚ ਹਨਾ ਧੁੱਪੇ ਛਾਵੇਂ ਫਿਰੀ ਜਾਂਦੇ ਆ ਕਿ ਸਾਰਾ ਦਿਨ। ਇੱਕ ਸੁੱਖ ਨਾਲ ਵਿੱਚ ਹੀ ਅਚਾਰ ਦਾ ਹੋ ਗਿਆ, ਵਿੱਚ ਹੀ ਮੱਝ ਸੂਈ ਹੈਗੀ, ਮੱਝ ਦਾ ਹੋ ਗਿਆ ਹਨਾ। ਚਾਹ ਗਈ ਆ ਬਣ, ਹਜੇ ਤਿੰਨ ਜਣੀ ਨੇਗੇ, ਇੱਕ ਸੋਨੀ ਹੈਗਾ, ਇੱਕ ਕੁਲਵੀਰ ਹੈ, ਇੱਕ ਜਿਹੜਾ ਸਾਡੇ ਨਾਲ ਪਹਿਲਾਂ ਸੀਰੀ ਹੁੰਦਾ, ਸੀਰੀ ਚਾਚਾ, ਉਹ ਬੀੜੀ ਤੇ ਆਇਆ ਹੋਇਆ ਅੱਜ। ਜਿਹੜਾ ਆਪਣਾ ਹਨਾ ਬੀੜੀ ਸਿਗਰਟ ਚੱਲਦੀ ਹੈਗਾ। ਲੋ ਜੀ, ਆਪਾਂ ਚਾਹ ਪੁਣ ਲੈਣੇ ਆ, ਵਧੀਆ ਸੰਘਣੀ ਜੀ ਬਣਾ ਦਿੱਤੀ ਹੈ ਚਾਹ ਉਹਨਾਂ ਨੂੰ। ਤੇ ਆਹ ਪਏ ਪਈ ਰਹੂ ਉਰੇ, ਫੇਰ ਕੋਈ ਆ ਜਾਊਗਾ, ਫੇਰ ਲੈ ਜਾਂਗੇ। ਤਿੰਨ ਜਣੇ ਜੋਗਰੀ ਮੈਂ ਪਾ ਕੇ ਲੈ ਗਈ ਆ। ਅੱਜ ਤਾਂ ਨਾ ਪਹਿਲਾਂ ਮੈਂ ਬੀਬੀ ਨੂੰ ਕਹਿ ਕੇ ਹਟੀ ਹਾਂ, ਮੈਂ ਕਿਹਾ ਮੇਰੇ ਤਾਂ ਜੀ ਕਰਦਾ ਨਾ ਤਾਂ ਮੈਂ ਰਸੋਈ ਸਾਫ਼ ਕਰਾਂ, ਨਾ ਮੈਂ ਕੋਈ ਕੰਮ ਕਰਾਂ। ਫਿਰ ਮੱਝਾਂ ਮੁੱਝਾਂ ਨਵਾ ਦਿੱਤੀਆਂ, ਊਂ ਤਾਂ ਜਾਣੀ ਕਿ ਸਾਰਾ ਕੰਮ ਹੋ ਗਿਆ, ਨਹਾਉਣ ਧੋਣ ਵਾਲਾ ਰਹਿ ਗਿਆ। ਚਾਹ ਬਣੀ ਪਈ ਆ ਚਾਚਾ, ਇੰਨੀ ਕਾਹਤੋਂ ਕਾਹਲ ਕਰਦਾ? ਪਾਈ ਜਾਨੀ ਆ, ਬਾਹਲੀ ਕਾਹਲ ਕਰਦੇ ਨੇ। ਆ ਉੱਤੇ
ਆ ਵੀ ਹੈ।
ਉਹ ਆਏ ਨਹੀਂ ਜਦੋਂ ਪਤਾ ਫੇਰ ਕਹੂਗੀ ਕਿਉਂ ਹੋਣਾ ਕਰ ਘੱਟ ਜੇ ਬਲੱਡ ਇਹਦਾ।
ਲੈ, ਇਹਦਾ ਉੱਤੇ ਖੜ ਗਈ ਹੋ ਕੇ।
ਪਰਸੋਂ ਦੀ ਆ।
ਪਰਸੋਂ ਸੂਈ ਆ। ਮੈਂ ਤਾਂ ਇਹਦਾ ਦੁੱਧ ਵੀ ਨਹੀਂ ਸਾਰਾ ਕੱਢਿਆ।
ਹਫਤਾ ਨਹੀਂ ਕੱਢਦੇ ਦੁੱਧ ਦਾ।
ਅੱਜ ਤਾਂ ਕੋਈ ਮੱਝ ਆ, ਮੈਂ ਤਾਂ ਹਫ਼ਤਾ ਦੁੱਧ ਛੱਡਦੀ ਆ।
ਸਾਡੇ ਘਟ ਗਿਆ ਲੀਟਰ, ਇੱਕ ਅੱਠ ਦਿਨਾਂ ਬਾਅਦ ਘਟ ਗਿਆ ਇੱਕ ਦਾ।
ਹਾਂ,
ਉਹ ਸੂਈ ਹੈ ਕੱਲ ਦੀ।
ਸੂਣ ਵਾਲੀ ਹੈ।
ਆਹ ਦੀ ਝੋਟੀ ਦੀ ਉਹ ਨਾ ਜੀ ਟੱਟੂ ਭੁੱਲੀ ਦੀ।
ਆ ਦੀ।
ਆ ਸੀ ਉਹ।
ਆਹ ਦੀ ਹੈ ਨਾ।
ਆਹ ਸੀ।
ਮੱਥਾ ਮਾਰਿਆ ਮੈਂ ਕਿਸੇ ਨੇ।
ਤੂੰ ਕਿਹੜਾ ਮੱਥਾ ਮਾਰਿਆ? ਮੱਥਾ ਤਾਂ ਅਸੀਂ ਮਾਰਿਆ।
ਮਾਰਿਆ ਅੱਜ ਕੱਲ੍ਹ ਹੀ ਦੀ ਆ ਦੇਖੀ ਅਸੀਂ ਮਾਰਿਆ।
ਨਾ ਸਾਉਣ ਜੱਤੀ ਹਨਾ,
ਓਏ ਇਹਨੂੰ ਪੁੱਛੀ ਕੀ ਰੇ ਕਿਹਾ ਸੀ ਮੱਥਾ ਆਪਾਂ ਮੱਥਾ ਮਾਰਿਆ
ਬਾਲਾ ਮੱਥਾ ਮਰਵਾਇਆ।
ਕਿਹਨੇ ਮਾਰਿਆ? ਇਹਨੇ ਦਾ ਚਬਾਉਣ ਚ ਮਾਰਿਆ।
ਆ ਉਦੋਂ ਮਗਰੋਂ
ਤੈਂ ਤੈਂ ਕੱਟੂ ਨੂੰ ਲਾਉਣ ਚ ਮਾਰਿਆ ਹੈ। ਇਹਨੇ ਕੱਟੂ ਲਵਾਏ ਤੇ ਇੱਕ ਕੱਟੂ ਲਵਾਇਆ।
ਰਾਤ ਦੇ ਗਿਆਰਾਂ ਵੱਜ ਗਏ ਸਾਨੂੰ ਉਰੇ। ਇੱਕ ਉਹ ਵੀ ਡਿੱਗ ਗਈ ਸੀ, ਡਿੱਗ ਗਿਆ ਫਿਰ ਤਾਂ ਗਿਆ।
ਉਹਦਾ ਫਿਰ ਆਪ ਦਾ ਲਵਾਉਣਾ ਤਾਂ ਹੀ ਹੁੰਦਾ ਬਈ, ਤਾਂ ਰਾਤ ਨੂੰ ਲਵਾ ਪੈਂਦਾ।
ਨਹੀਂ, ਮੈਂ ਡਿੱਗ ਗਿਆ ਤਾਂ ਪੈਰ ਨਹੀਂ
ਲੋ ਜੀ, ਆਪਣੀਆਂ ਮੱਝਾਂ ਸੁੱਖ ਨਾਲ ਹਨਾ ਸਾਰੀਆਂ ਹੀ, ਤੇ ਇਹਦਾ ਡੇਢ ਮਹੀਨਾ ਰਹਿ ਗਿਆ, ਇਹਦੇ ਸਵਾ ਦੋ ਮਹੀਨੇ ਰਹਿ ਗਏ।
ਤਾਂ ਕਰਦਾ ਮੈਂ ਤੂੰ ਰੌਲਾ ਆ ਗਿਆ ਤੂੰ ਯਾਰ। ਮੈਂ ਜਿਹੜਾ ਕਿੱਲੇ ਦੇ ਆ ਜਾਏ ਇਹ ਨਾ ਕਿੱਲੇ ਦੇ ਮੈਂ ਨਹੀਂ ਲੱਗਦਾ।
ਆ ਆਪਣੀਆਂ ਕੱਟੀਆਂ ਵੀ ਤਿਆਰੀ ਨੇ ਬਸ।
ਮੈਂ ਐ ਗੋਲ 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 ਐ ਘੁਮਾਉਂਦੀ ਦੇ ਕਿੱਲੇ ਦੇ ਆ ਜਾਏ
ਵਾਹਿਗੁਰੂ ਕਿਰਪਾ ਕਰਿਓ।
ਘੰਟਾ
ਬਸ ਉਹ ਆਪਣੀ ਮੱਝ ਸੂਪ ਹੀ ਆ।
ਡੇਢ ਘੰਟੇ ਬਾਅਦ ਤਾਂ ਕਹਾ ਹੁੰਦੀ ਹੈ।
ਡੇਢ ਘੰਟਾ ਪੂਰੀ ਗਿਆ।
ਮੈਂ ਤਾਂ ਕਿਹਾ ਸੀਗਾ ਸਰਦਾਰ ਜੀ ਨੂੰ, ਮਹਾ ਵੇਚ ਦੋ, ਤੇ ਕਿਉਂਕਿ ਮੈਨੂੰ ਸਾਂ ਇਹਨਾਂ ਦੀ ਸਾਂਭ ਸੰਭਾਲ ਵਾਲੀ ਹੋ ਜਾਂਦੀ ਆ।
ਜਦੋਂ ਪਾਣੀ ਆਊਗਾ
ਹੁਣ ਪਹਿਲਾਂ ਉਹ ਕੱਟੀ ਆ, ਹੁਣ ਉਹ ਮਿੱਟੀ ਖਾਂਦੀ ਸੀ ਕੱਲ, ਹਰ ਕੇ ਉਹ ਪੱਕੇ ਥਾਵੇਂ ਬੰਨੀ ਆ ਮੱਝ, ਉੱਥੇ ਬੰਨੀ ਹੈਗੀ।
ਬਾਜ ਕਿਹੜਾ ਗਿਆ?
ਕੱਟਰੂ ਵੀ ਫੇਰ ਪਲਦੇ ਨੇ, ਇਹਨਾਂ ਦਾ ਧਿਆਨ ਬਹੁਤ ਜ਼ਿਆਦਾ ਰੱਖਣਾ ਪੈਂਦਾ। ਲੋ ਜੀ, ਆਪਣਾ ਕਾਗਜ਼ ਪਾ ਦਿੱਤਾ ਗਾ, ਤੇ ਕਾਗਜ਼ ਪਾਤਾ ਉੱਤੇ ਮਿੱਟੀ ਪਾਉਣੇ ਆ। ਲੋ ਜੀ, ਹੁਣ ਭੈਣ ਮਿਲਣ ਆਈ ਆਪਾਂ ਨੂੰ।
ਮਿਲਣ ਨਹੀਂ ਆਈ, ਕੰਮ ਆਈ ਹੈ। ਵਿਊਅਰ ਕਹਿ ਦੇਣਗੇ ਪਤਾ ਨਹੀਂ ਭੈਣਾ ਬੇਲੀ ਆ। ਮੈਂ ਬੇਲੀ ਨਹੀਂ, ਮੈਨੂੰ ਕਵੀ ਕਬੀਲਦਾਰੀ ਆ ਭਾਈ,
ਨਾ ਇਹ ਕਬੀਲਦਾਰੀ ਆ ਬਈ
ਗੰਡਾ ਲੈਣ ਆਈ ਹੈ, ਗੰਡਾ ਧਰਦਿਆਂ ਚਾਰ ਦੀਆਂ ਟਰਾਲੀ 'ਚ।
ਮੈਂ ਕਬੀਲਦਾਰ। ਆਹੋ, ਗੰਢਾਂ ਕੀ ਮਾੜੀਆਂ ਨੇ ਗੰਢਾਂ ਤਾਂ
ਗੱਡੀ 'ਚ।
ਹਾਂ, ਚਾਰ ਵਾਲੇ ਗੰਡਾ ਲੈਣ ਆਈ ਹੈ।
ਵਾਹ, ਭੈਣਾਂ ਨੇ ਕਮੈਂਟ ਕੀਤਾ ਸੀ, ਕਹੇ ਤੁਸੀਂ ਗੁਰਮੀਤ ਨੂੰ ਗੰਢਾਂ ਦੇ ਦਿਓ, ਕਿਉਂ ਗੁਰਮੀਤ ਦਾ ਜਗਜੀਤ ਵੀ ਕੱਖ ਵੱਢ ਲੂਗਾ,
ਮੇਰਾ ਵਜਨ ਹੈ।
ਛੱਲੀਆਂ ਲੈ ਜਾਣੇ ਨਾ ਭਰਤ।
ਰੀਪੜ ਵੀ ਵੱਢ ਲੂ, ਖੇਤ 'ਚ ਬੈਠੇ ਨੇ, ਗੁਰਮੀਤ ਵੀ ਵੱਢ ਲੂ,
ਆਇਆ ਮਰਤ ਛੱਲੀਆਂ
ਹੈ।
ਅਸੀਂ ਗੰਢਾਂ ਦੇਵਾਂਗੇ ਅਮਰਤ ਨੂੰ।
ਹਾਂ, ਛੱਲੀਆਂ ਦੇ ਦੋ ਜੇ ਹੈਗੀਆਂ, ਛੱਲੀਆਂ ਦੇ ਦਿਓ,
ਆ ਪਈਆਂ ਨੇ, ਗੁਰਮੀਤ ਕੱਢ ਕੇ ਪਾ
ਕੀ?
ਲੈ ਜਾ।
ਛੱਲੀ।
ਹਾਂ, ਸੱਲੀਆਂ ਪਈਆਂ ਨੇ, ਕੋਈ ਨਾ ਪਾ ਦਾਂਗੇ ਦੋ ਕੁ।
ਕੁਛ ਮਰਜ਼ੀ ਦੇ ਦੋ, ਕੋਈ ਜਵਾਬ।
ਧਰ ਲੋ ਗੱਡੀ 'ਚ ਗੰਡਾ, ਅਸੀਂ ਤਾਂ ਕਹਿੰਦੇ
ਜੀਜੇ ਦੀ ਗੁੱਤਨੀ ਰੁਲੀ ਪਈ ਆ, ਜੀਜੇ ਦੀ ਗੁੱਤਨੀ ਜੂੜਾ ਰੁਲਿਆ ਪਿਆ, ਭੈਣ ਦੀ ਗੁੱਤਨੀ ਰੁਲੀ ਪਈ ਆ। ਕੰਮ ਧੰਦੇ ਬਈ ਕਵੀ ਸਾਡੀ ਤਾਂ ਆਪ ਕਬੀਲਦਾਰੀ ਚ ਰੁਲੀ ਪਈ ਆ, ਸਾਨੂੰ ਹੋਰ ਤਰ੍ਹਾਂ ਦੇ ਕੰਮ ਨੇ, ਦਫ਼ਤਰ, ਕਚਹਿਰੀਆਂ, ਬੈਂਕਾਂ, ਦਫ਼ਤਰ ਸਾਰੇ ਰੁਲੇ ਪਿਆ।
ਹੋਰ ਹੋਰ
ਤੜਕੇ ਦੇ ਹੁਣ ਅਸੀਂ ਤਿੰਨ ਥਾਵੇਂ ਜਾ ਆਏ। ਹੂੰ।
ਚੱਲ ਭੈਣੇ, ਬੰਦੇ ਵਾਲੇ ਕੰਮ ਵੀ ਤੈਨੂੰ ਹੀ ਕਰਨੇ ਪੈਂਦੇ ਨੇ,
ਪਤਾ ਨਹੀਂ ਦਫ਼ਤਰ ਦਾ ਕੰਮ ਖੜ ਗਿਆ ਹਨਾ।
ਉਥੇ ਆਹ ਹੁਣ ਸਾਡੀ ਗੱਡੀ ਦੀ ਮੌਜ ਵਾਲੀ ਹੈ, ਛੋਟੀ ਜਿਹੀ ਗੱਡੀ ਹੈ ਸਾਡੀ।
ਬੁੜੀਆਂ ਵਾਲੇ ਵੀ ਤੈਨੂੰ ਕਰਨੇ ਪੈਂਦੇ।
ਸੁਨਾ ਸੰਗਰੂਰ ਕਚਹਿਰੀਆਂ 'ਚ ਇੰਨੀ ਭੀੜ, ਸੁਨਾਮ ਤਾਂ ਕੋਈ ਨਹੀਂ ਇੰਨੀ ਭੀੜ ਹੁੰਦੀ ਹੈ ਨਾ ਜੱਸੂ।
ਜ਼ਿਲ੍ਹਾ ਆ ਗਿਆ, ਜ਼ਿਲ੍ਹਾ ਕਰਕੇ ਬਸ।
ਬਾਈ ਇੰਨੀ ਭੀੜ, ਇੰਨੇ ਤਾਂ ਉੱਥੇ ਵਕੀਲ ਬਹਿੰਦੇ ਨੇ।
ਉਹ ਫਿਰ ਜ਼ਿਲ੍ਹਾ ਹੈ, ਜ਼ਿਲ੍ਹੇ 'ਚ ਤਾਂ ਹੀ ਹੁੰਦਾ ਹੈ।
ਹਾਂ, ਉੱਥੇ ਤਾਂ ਵਕੀਲ ਭਾਲਣਾ ਹੀ ਮੁਸ਼ਕਲ ਹੈ। ਤੇ ਉਹ ਭਈ ਇੰਨੀ ਭੀੜ ਉੱਥੇ, ਸਾਡੀ ਤਾਂ ਗੱਡੀ ਦੇ ਮੂਹਰੇ ਹੋਰ ਕੋਈ ਗੱਡੀਆਂ ਲਾ ਗਿਆ। ਆ ਸਾਨੂੰ ਐ ਲੱਗਿਆ ਵੀ ਜੇ ਹੁਣ ਇੱਥੇ ਸਾਨੂੰ ਘੰਟਾ ਖੜਨਾ ਪੈ ਗਿਆ ਵੀ ਜਾਂਦੇ ਨੂੰ ਤਹਿਸੀਲ ਚੋਂ ਪਟਵਾਰੀ ਉੱਠ ਜੂਗਾ ਨੌਲਿਓ। ਤੇ ਉੱਥੋਂ ਫਿਰ ਦੋ ਮੁੰਡੇ ਵਿਚਾਰੇ ਗੱਡੀ ਲਾ ਕੇ ਪਰਾਂ ਜਾਂਦੇ ਸੀ। ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਪੁੱਤ ਸਾਡੇ ਸੀਮੂ ਵਰਗੇ ਦੀ, ਮੈਂ ਕਿਹਾ ਸਾਡੀ ਗੱਡੀ ਕਢਾ ਦਿਓ। ਉਹਨਾਂ ਨੂੰ ਵੀ ਮੇਰੇ ਤੇ ਤਰਸ ਜਿਹਾ ਹੀ ਆ ਗਿਆ। ਉਹ ਕਹਿੰਦੇ ਚੱਲ ਕੋਈ ਨਾ ਆਂਟੀ, ਕਢਾ ਦਿੰਨੇ ਆ। ਉਹ ਵਿਚਾਰੇ ਪਰਾਂ ਕ ਥਾਂ ਦੇਖ ਕੇ ਆਏ ਵੀ ਕਿਹੜੇ ਪਾਸੇ ਦੀ ਗੱਡੀ ਨਿਕਲੂ। ਫਿਰ ਉਹਨਾਂ ਨੇ ਮੋਟਰਸਾਈਕਲ ਪਰਾਂ ਕਰੇ, ਇਹਨੂੰ ਇੰਨਾ ਚਿਰ ਲਾ ਕੇ ਪੰਦਰਾਂ ਵੀਹ ਮਿੰਟ ਉਹਨਾਂ ਨੇ ਗੱਡੀ ਖੜਾ ਕਢਾਈ ਸਾਡੀ। ਮੈਂ ਉਹਨਾਂ ਦਾ ਸਿਰ ਪਲੋਸਣ ਲੱਗ ਗਈ, ਕੋਲੇ ਜਾ ਕੇ ਦੇਖਿਆ ਮੇਰੇ ਪੈਰੀਂ ਹੱਥ ਲਾਉਣ ਲੱਗ ਗਏ ਵਿਚਾਰੇ।
ਉਹਨਾਂ ਦੋਨਾਂ ਨੇ ਪੈਰੀ ਹੱਥ ਲਾਏ ਮੇਰੇ, ਮੈਨੂੰ ਮੈਂ ਬਲਾਈ ਮੋਹ ਆਵੇ ਉਹਨਾਂ ਦਾ। ਮੈਂ ਸਾਡਾ ਕੰਮ ਕਰਾਤਾ, ਮੈਂ ਪੁੱਤ ਮੈਂ ਤਾਂ ਧੰਨਵਾਦ ਕਰਦੀ ਆ, ਤੁਹਾਡਾ ਸਾਡਾ ਕੰਮ ਹੋ ਗਿਆ। ਨਿਆਣਾ ਜਵਾਕ ਹੈ ਵੀ ਇਕੱਲੇ ਨੂੰ ਉਹਦੇ ਤੇ ਅਹ, ਜਿਹੜਾ ਉਹ ਫੁੱਟਪਾਥ ਜਾਂ ਤਾਹਾਂ ਬਣਿਆ ਹੁੰਦਾ, ਉਹ ਤੇ ਚੜਾ ਕੇ ਗੱਡੀ ਕੱਢੀ।
ਹੋਰ। ਹੌਲੀ ਰੱਖਿਆ ਕਰ ਪੁੱਤ ਗੱਡੀ ਚੰਗਾ।
ਗੱਡੀ ਤਾਂ ਹੌਲੀ ਹੀ ਹੁੰਦੀ ਹੈ, ਤੇਜ਼ ਤਾਂ ਮੈਂ ਚਲਾਉਣ ਨਹੀਂ ਦਿੰਦੀ।
ਹਾਂ।
ਤਿੰਨ ਡਾਇਲੋਗ ਮਾਰਿਆ ਧਰ ਕੇ।
ਬਾਲ ਹੀ ਵਿਚਾਰਿਆਂ ਨੇ।
ਹੈਂ?
ਕਿਵੇਂ?
ਹਨਾ?
ਕੀ ਮਾਰਿਆ?
ਆਏ ਕਹਿਣਾ ਵੀ ਤੂੰ ਹੌਲੀ ਕਹਿਣੀ ਆ, ਮੈਂ ਕਿਹਾ ਸੱਚੀ ਆਏ ਜੇ ਲਾ ਲੈ ਜਮੀ ਹੌਲੀ ਹੌਲੀ ਚਲਾ, ਮੈਂ ਤਾਂ ਇਹਨੂੰ ਕਹਿੰਦੀ ਹੌਲੀ ਰੱਖ ਲੈ।
ਇਹਦੇ ਨਾਲੋਂ ਜ਼ਿਆਦਾ ਗੱਡੀ ਚ ਕੋਲੇ ਬੈਠੀ ਦਾ ਜ਼ੋਰ ਮੇਰਾ ਲੱਗ ਜਾਂਦਾ, ਜੇ ਕੋਈ ਟਰੱਕ ਆ ਜਾਊ ਆਇਓ ਜ਼ੋਰ ਲੱਗ। ਜੱਸੂ ਕਹੀ ਜਾਊਗਾ ਬਸ ਗੱਡੀ ਤਾਂ ਮੈਂ ਚਲਾਉਣੀ ਹੈ, ਤੈਂ ਤਾਂ ਚਲਾਉਣੀ।
ਇਹ ਮੈਨੂੰ ਕਹੂਗਾ ਨਾ ਮੈਂ ਤਾਂ ਇੱਥੇ ਬਹਿ ਜਾਣਾ, ਤੂੰ ਆਇਆ ਮੇਰੇ ਨਾਲ ਮੈਂ ਆਇਆ, ਤੂੰ ਚਲਾ ਲੈ ਗੱਡੀ।
ਨਾ ਭਈ ਅਸੀਂ ਜਿੱਦਣ ਰਾਜ ਭੈਣ ਕੋਲੇ ਗਏ ਆ, ਮੈਂ ਮੋਬਾਈਲ ਚੋਂ ਕੁਛ ਕੁਛ ਕੱਢਣਾ ਸੀ, ਪਤਾ ਨਹੀਂ ਦੇਖਣਾ ਸੀ ਹਨਾ। ਮੈਂ ਇਹਨੂੰ ਆਖਿਆ ਮੈਂ ਉਹ ਮੈਂ ਨਹੀਂ ਮੈਂ ਵੀ ਨਹੀਂ ਮੋਬਾਈਲ ਦੇਖਦੀ ਹੁੰਦੀ ਐ ਸਾਹਮਣੇ ਨਿਗਾ। ਮੈਨੂੰ ਆਖਿਆ ਮੈਂ ਜੱਸੂ ਮੈਂ ਮਾੜਾ ਜਿਹਾ ਮੋਬਾਈਲ ਚੋਂ ਕੁਛ ਕੱਢਣਾ, ਮੈਂ ਤੂੰ ਗੱਡੀ ਚਲਾ ਲੇਗਾ? ਕਹਿੰਦਾ ਹੋਰ ਤੂੰ ਚਲਾ ਰਹੀ ਹੈ? ਮੈਂ ਮੈਨੂੰ ਤਾਂ ਐਂ ਲੱਗਦਾ ਮੈਂ ਹੀ ਚਲਾ ਰਹੀ ਹਾਂ। ਜੱਸੂ ਇੱਧਰ ਕਰ ਲੈ, ਜੱਸੂ ਇੱਧਰ ਕਰ ਲੈ, ਬਾਹਲਾ ਡਰ ਲੱਗਦਾ।
ਹੋਰ ਹੌਲੀ ਦਾ
ਹੌਲੀ ਦਾ ਤਾਂ ਕੋਈ ਡਰ ਨਹੀਂ ਭੈਣੇ ਬੰਦਾ ਮੇਨ ਰੋਡ ਤੇ ਹੌਲੀ ਵੀ ਨਹੀਂ ਚਲਾ ਸਕਦੇ, ਪੰਗਾ ਤਾਂ ਐ ਹੈ, ਫਿਰ ਗੱਡੀਆਂ ਪਾਸ ਵਾਲੀਆਂ ਹੋਈ ਜਾਂਦੀਆਂ ਨੇ।
ਦਸ ਮਿੰਟ ਵੱਧ ਲੱਗ ਜਾਣਗੇ।
ਚੱਲ ਲੱਗਿਆ ਹੋ ਗਿਆ ਹੌਲਾ ਜਿਹਾ ਤੜਕੇ ਦਾ ਫਿਰ ਦੇ ਦੀ ਵਧੀਆ ਚੱਲ।
ਹੋਰ ਤੜਕਾ ਗੁੜ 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 ਕਰੀ ਜਾਂਦਾ ਸੀ।
ਕੰਮ ਖੜ ਗਿਆ ਉਹ ਲੰਬੇ ਵਾਲਾ, ਐਨੇ ਚ ਹੀ ਖੜ ਗਿਆ ਲੰਬੇ ਵਾਲਾ ਕੰਮ।
ਪਰਸੋਂ ਵੀ
ਹੋਰ ਇੰਨੀ ਚ ਗੁੜਨ ਲੱਗ ਗਏ ਹੋਣਗੇ, ਟਰਾਲੀਆਂ ਤਾਂ ਊਈਂ ਗੁੜੀ ਜਾਂਦੀਆਂ ਤੇ ਭਰੀਆਂ ਹੋਈਆਂ, ਇੰਨਾ ਭਾਰ ਸੀ ਟਰਾਲੀਆਂ 'ਚ।
ਵਾਹ ਹੋ ਗਿਆ ਗਲੀਆਂ ਥੋੜੀਆਂ ਨੇ ਆਪਣੇ ਵੇਲੇ ਤਾਂ ਕੋਈ ਕੋਈ ਪੈਂਦੀ ਸੀ।
ਕਿੰਨਾ ਟਾਈਮ ਹੋ ਗਿਆ?
ਤਿੰਨ ਚਾਲੀ।
ਲੈ ਭਾਈ ਚੱਲੀਏ।
ਬਹਿ ਜਾ ਤਾਂ।
ਨਾ ਭਾਈ ਜਾਂਦੇ ਆ।
ਬਾਹਰ ਥੱਲੀਆਂ ਪਾ
ਲੈ ਸਾਡੀ ਛੱਲੀਆਂ ਛੁੱਲੀਆਂ ਦੇ
ਥੋੜੇ ਜਿਹੇ ਕੱਢ ਕੇ ਬੋਰੀ ਧਰ ਦੇ।
ਇਹਨੂੰ ਕੀ ਕਰਨੀਆਂ ਨੇ?
ਇੰਨੀਆਂ ਵੀ ਨਹੀਂ।
ਨਹੀਂ।
ਇਹ ਵੱਢਣੀ ਰਹਿਣਾ ਪਊ।
ਕਾਹਦੇ ਨਾਲ ਮਰਜ਼ੀ ਵੱਢ ਲਈ।
ਕਰਦ ਨਾਲ।
ਇਹ ਨਿਬੜ ਗਈ ਸਰਦਾਰ ਨਾਲ।
ਫਿਰਦਾ ਤਾਂ ਮੀਂਹ ਤਾਂ ਪਈ ਜਾਂਦਾ।
ਕੱਚੇ ਥਾਂ ਤੇ ਉਹ ਬਿੱਲਿਆਂ ਨਾਲ ਵੇੜ ਲਈ ਸਾਰੀ।
ਓਏ ਆ ਰੇ ਉਰੀ ਇੱਥੇ ਕਰਦ ਮਾਰ, ਇੱਥੇ ਕਰਦ ਮਾਰ।
ਇਹ ਇਹ ਇੱਥੇ ਨਹੀਂ ਹੋ ਜਾਊਗਾ ਨੂੰ।
ਗੁੱਲਾ ਕਿੱਥੇ ਆ?
ਬੱਟਾ ਰਹਿ ਗਿਆ ਪਾਉਣ ਵਾਲੇ।
ਉਹ ਆਏ ਜਾਣੂ ਉਹ ਤਵੀ ਵਾਲੇ ਜਿੰਦਰੇ ਨਾਲ ਪਾ ਦਾਂਗੇ।
ਗਾਰਾ ਹੀ ਗਾਰਾ ਹੋ ਗਿਆ ਜਬ ਤਾਂ ਕਚੋ ਕਾਣ
ਪਹਾੜਾਂ ਚੋਂ ਫੇਰ ਕੀ ਬਣੇ ਤੁਹਾਡਾ?
ਹੈ।
ਇਹ ਪਹਾੜਾਂ ਚੋਂ।
ਪਹਾੜਾਂ ਤੋਂ ਮੁੰਡੇ ਦੇਖੀ ਜਾਂਦੇ ਗੱਲ। ਫੌੜਾ ਕਿੱਥੇ? ਪਹਿਲੇ ਤਾਂ ਫੌੜਾ ਫੇਰ ਇਹਨਾਂ ਤੇ। ਫੌੜਾ ਕਿੱਧਰ ਲੱਗ ਗਿਆ? ਉਹ ਪਿਆ, ਉਹ ਪਿਆ।
ਹਲਾ।
ਯਾ ਕੱਕੀ ਦਾ ਕਹਿੰਦੀ ਔਖਾ ਇਹ।
ਫਿਰ ਆਪਣੇ ਉਹ ਤੀ ਉਹਦਾ ਜੰਮਿਆ ਤਾਜੀ ਗੰਢ ਹੈਗੀ।
ਖਰਾਬ ਤਾਂ ਨਹੀਂ ਹੋਇਆ, ਲੋਟ ਹੈ।
ਹਾਂ, ਖਰਾਬ ਤਾਂ ਕਾਹਨੂੰ ਹੁੰਦਾ ਕਿ ਹੋ ਜਾਣਾ ਤੋ ਤੇ ਹੋ ਗਿਆ ਤੇ ਖੇਤ ਖਰਾਬ ਖੇਤ ਵਾਲੇ ਦਾ।
ਇਹ ਆਪਣਾ ਹੈ ਕਿ ਉਹ
ਤੁਸੀਂ ਦੱਸਿਓ ਜੀ, ਜਿਹਨੇ ਗੰਢਾਂ ਬਣਾਈਆਂ ਨੇ, ਵਿਚਾਰ ਖਰਾਬ ਤਾਂ ਨਹੀਂ ਹੁੰਦਾ? ਸਾਨੂੰ ਵਹਿਮ ਜਿਹਾ ਪਾ ਤਾ ਇੱਕ ਦੋ ਨੇ, ਕਹਿੰਦੇ ਖਰਾਬ ਹੋਊਗਾ।
ਨਾ ਖਰਾਬ ਤਾਂ ਹਵਾ ਨਾ ਲੱਗੀ ਇਹਨੂੰ, ਫੇਰ ਨਹੀਂ ਹੁੰਦਾ।
ਬਸ ਉਹਨੂੰ ਇੱਥੇ ਬੰਨ੍ਹਦਾ ਨੇ, ਇਹਨੂੰ ਇੱਥੇ ਪਾ ਦਈਏ ਅੱਧੀ ਕੁ ਟੋਕਰੀ ਆ। ਮੈਂ ਇਸ ਨੂੰ ਇਹਨੇ ਪਰ ਗਿੱਲਾ ਕਰ ਲਿਆ ਹਨਾ, ਥੋੜੀ ਗਿੱਲੀ ਹੋ ਗਈ ਤਾਂ ਹੱਥ। ਇਹ ਹੁਣ ਦੁੱਧ ਵਾਲੀ ਨੂੰ ਅੰਦਰ ਬੰਨ ਦੇਣੇ ਆ। ਲਾਈਟ ਵੀ ਵਗ ਗਈ। ਮੈਂ ਤਾਂ ਕੇਲ ਵੀ ਕੱਲ ਧੋਤੀ ਸੀ, ਅੱਜ ਫੇਰ ਪਾ ਦੇ ਕਰਾਂ।
ਚੱਕ ਭਾਈ,
ਆ ਜਾ ਆ ਜਾ।
ਆਹ ਹੋ ਗਈ ਕੁਆਂਟਲ।
ਅਰੇ ਆਪਾਂ ਤਾਂ ਦੋ ਕੁਆਂਟਲ ਲੱਗਿਆ ਕਰੂ, ਕੁਆਂਟਲ ਕੱਢ ਕੇ ਕੁਆਂਟਲ ਆ।
ਇਹ ਤਾਂ ਵੀਹ ਕੁ ਦਿਨ ਹੀ ਕੱਟੂ, ਇਹ ਤਾਂ ਵੀਹ ਦਿਨ ਹੀ ਕੱਟੂਗਾ।
ਹੈ ਕਿ ਨਹੀਂ? ਕੋਈ ਲੱਗਦਾ
ਲੱਗ ਜੂ ਪਤਾ, ਦੋ ਦੋ ਘੰਟਾ ਤਾਂ ਕਾਹਨੂੰ ਲੱਗ ਜਾਣਾ ਇਹਨੇ। ਇੰਨਾ ਨਹੀਂ ਲੱਗਦਾ।
ਉਹਨਾਂ ਨੂੰ ਉੱਥੇ ਖੜੀਆਂ ਰਹਿਣ ਦੇ, ਹਜੇ ਅੰਦਰ ਗਾਹ ਪਾਉਂਗੀ। ਦੁੱਧ ਦੁੱਧ ਵਾਲੀਆਂ ਬੰਨ ਦਾਂਗੇ। ਪਾ ਦੇ ਚਾਰ ਅੰਦਰ। ਆਏ
ਕੋਈ ਨਾ ਕਰ ਦੂੰ, ਇਹਦਾ ਕੰਮ ਮੇਰਾ ਬਾਹਲਾ ਪਿਆ। ਇਹਨੂੰ ਪਾਉਣੇ ਆ ਟੋਕਰਾ ਕਿੱਥੇ?
ਆ ਜਾ ਅੰਦਰ ਦੱਸੋ। ਹਾਏ।
ਆਹ ਤਾਂ ਪਏ ਜਿਹੜੇ ਤਾਂ ਆਈ ਨੂੰ ਹੈਗਾ ਟੋਕਰਾ।
ਹਾਏ, ਇਹਨਾਂ ਤਾਂ ਰੱਜੀਆਂ ਖੜੀਆਂ ਨੇ ਤਾਂ ਇਹਨਾਂ ਤਾਂ ਲੋੜ ਨਹੀਂ।
ਆਹ ਤਾਂ ਰੱਜੀ ਹਨ, ਇਹਨੂੰ ਤਾਂ ਲੋੜ ਨਹੀਂ।
ਆ ਦੋ ਟੋਕਰੇ ਸਿੱਟਣੇ ਉਹਨੂੰ ਐ ਨੂੰ ਆਥਣ ਫਿਰ ਪਾ ਦਾਂਗੇ।
ਇੱਥੇ ਇੱਕ ਟੋਕਰਾ ਹੈ ਨਾ।
ਇਹਨਾਂ ਨੂੰ ਖੜੀਆਂ ਰਹਿਣ ਦੇ ਹਲੇ। ਓਹੋ, ਝੱਟ ਚ ਪਸ਼ੂ ਸਾਹਮਣੇ ਵਾਲੇ ਔਖੇ ਨੇ, ਕੀ ਕਰੀਏ? ਇੱਕ ਲਾਈਟ ਵੀ ਭੱਜ ਗਈ ਜੇ ਵੱਡੀ ਹਨੇਰਾ ਹੋ।
ਲਾਈਟ ਹੈਗੀ ਆ।
ਪੱਖੇ ਚੱਲੇ ਤਾਂ ਹੈ ਨਹੀਂ ਬਾਗੀ। ਆਏ ਲੱਗਦਾ ਜੇ ਮੈਂ ਮੀਂਹ ਡਿੱਗਣ ਲੱਗ ਗਿਆ, ਬਲਾ ਹੀ ਡਿੱਗੂਗਾ। ਤੁਸੀਂ ਕਿਉਂ ਤੜਫੀ ਜਾਂਦੇ ਹੋ ਰੱਜੀਆਂ ਪੁੱਜੀਆਂ?
ਆਪਣੇ ਤਾਂ ਦੋ ਗੰਢਾਂ ਲਾਏ, ਦੋ ਗੰਢਾਂ।
ਹੈਂ, ਪੱਕੇ ਥਾਂ ਤੇ ਜ਼ਮੀਨ ਦੀ ਗਿੱਲਾ ਸੀ ਸੁੱਖ ਪੱਕੇ ਤੋਂ
ਬੱਕਰੇ ਦਾ ਮੈਂ ਜਿਹੜਾ ਬਚ ਗਿਆ ਉਹ ਔਖਾ ਹੈ, ਤਾਂ ਨਹੀਂ ਖੋਲਿਆ ਬਾਹਰ ਤਾਂ।
ਪੱਕੇ ਥਾਂ ਮੈਂ ਕਹਿੰਦੀ ਆ, ਕਹਿੰਦੀ ਪੱਕੇ ਥਾਂ ਨੂੰ ਖੋਲ ਅੰਦਰ ਗਿੱਲਾ ਸੀ।
ਹਾਂ, ਪੱਕੇ ਥਾਂ ਨੂੰ ਮੈਂ ਵੀ ਇਹ ਬਚੂਗਾ, ਮੀਂਹ ਚ ਭਿੱਜੂਗਾ, ਤਾਂ ਨਹੀਂ ਖੋਲਿਆ ਅੰਦਰ ਤਾਂ ਬਾਹਰੇ। ਮੈਂ ਕਿਹਾ ਇਹ ਬਚ ਗਿਆ ਤੇ ਤਿਆਰ ਹੋਊਗਾ, ਪਾ ਲਾਂਗੇ ਕੋਈ ਨਹੀਂ।
ਇਹਨਾਂ ਨੂੰ ਦਾਣਾ ਪਾ ਦੇਣੀ ਮੁੱਠੀ ਜਿਹੜੇ ਪਏ ਨੇ ਕੱਖ ਮੂਹਰੇ ਬੇਹੇ ਜੇ। ਮੈਂ ਉਧਰ ਬਾਗੀ, ਮੇਰਾ ਮਸਾਲਾ ਤੇਜ਼ ਹੋ ਚੜ ਗਿਆ।
ਮੈਂ ਵੀਡੀਓ ਨਹੀਂ ਆਈ ਸੀ।
ਹੂੰ
ਮਸਾਲਾ ਤਾਂ ਇੰਨਾ ਤੇਜ਼ ਹੁੰਦਾ ਵੀ ਗੁਆਂਢੀਆਂ ਦਾ ਬੁੜਾ ਸੁੱਤਾ ਉੱਠ ਕੇ।
ਹਾਂ, ਉਹਦਾ ਮਸਾਲਾ ਆ ਸਾਰਾ ਕੁਝ ਡੁੱਲ ਜਾਣਾ ਵੀਡੀਓ ਵਿੱਚ ਹੈ ਨਾ। ਲਓ ਜੀ, ਆਪਾਂ ਭਾਂਡੇ ਭੁੰਡੇ ਮਾਂਜ ਦਿੱਤੇ ਨੇ। ਅਮਰਤ ਗਈ ਉਹ ਜਦੋਂ ਅਮਰਤ ਗਈ ਉਹ ਜਦੋਂ ਜੋਰੋਂ ਲਾਈਟ ਦਾ ਕੱਟ ਲੱਗਿਆ ਹੋਇਆ, ਮਸਾਲਾ ਰਿੱਝ ਜਾਣ ਦੋ ਤੇ ਆਪਾਂ ਫਿਰ ਆਲੂ ਪਾਵਾਂਗੇ, ਉਬਲ ਮੈਂ ਬਣਾਵਾਂਗੇ ਆਲੂ, ਮਸਾਲਾ ਪੱਕ ਜਾਣ ਦੋ। ਤੇ ਉਧਰ ਨਾ ਪਹਿਲਾਂ ਤਾਂ ਕੋਠਾ 'ਚ ਆਉਂਦਾ ਸੀਗਾ, ਉੱਥੇ ਮਿੱਟੀ ਸਿੱਟੀ ਹੈਗੀ, ਨਾਲ ਚਾਚਾ ਲੱਗਿਆ ਹੋਇਆ ਜਿਹੜਾ ਪਹਿਲਾਂ ਆਪਣੇ ਨਾਲ ਸੀਰੀ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਚਾਰ ਵਾਲੇ ਟੋਏ ਤੇ ਫੇਰਦੇ ਨੇ ਜੀ ਤਾਰ। ਵਗਾਰੇ ਵਾਲੀਆਂ ਚੱਪਲਾਂ ਹੁਣ ਪਾ ਲੈਣੀਆਂ ਇੱਧਰ, ਫਿਰ ਵਗਾਰਾ ਵਾਲਾ ਹੋ ਜਾਂਦਾ, ਚੱਪਲਾਂ ਬਦਲਣੀਆਂ ਪੈਂਦੀਆਂ ਨੇ। ਜੋ ਲੋ ਜੀ ਪਤਾ ਚਾਰ ਦੇ ਗੇੜੇ ਵੀ ਦੇ ਤੇ ਅੱਜ ਹਨਾ ਟਰਾਲੀ ਨਾਲ ਹੋਰ ਗਾਹਾਂ ਤੇੜ ਆ ਗਈ ਹਨਾ ਫਰਸ਼ ਤੇ।
ਗੱਲ ਤਾਂ ਚੜਾਈ ਨਹੀਂ ਤੇ ਇਹ ਤਾਂ ਪਹਿਲਾਂ ਹੀ ਚੜਾ।
ਟਾਲੀ ਲੈ ਆਉ, ਇਹ ਬੜੀ ਪੱਕੀ ਤਾਰ ਹੈ, ਮੁੜਦੀ ਮਰਦੀ ਨਹੀਂ ਇਹ।
ਇੱਧਰ ਵੀ ਦੇ ਰਹੇ ਨੇ ਕੱਟੀਆਂ ਤੇ ਇੱਧਰ ਦੀ ਵੀ ਚੜਨਗੀਆਂ। ਉਹ ਬੇਰੀ ਨਾਲ ਬੰਨ ਦੇ ਇੱਕ ਗੇੜਾ।
ਲੋ ਜੀ, ਹਜੇ ਮਹੀਨੇ ਦਾ ਚਾਰ ਆਪਣੇ ਪਿਆ ਗੰਢਾ। ਲਾਈਟ ਆ ਜੇ, ਮੈਂ ਮੈਸਾਂ ਨੂੰ ਪਾਣੀ ਪਿਆ ਦਾਂ। ਲਾਈਟ ਦਾ ਕੱਟ ਬਹੁਤ ਵੱਡਾ ਲੱਗਿਆ ਹੋਇਆ ਅੱਜ। ਚਲੋ ਜੀ, ਆਪਾਂ ਵੀਡੀਓ the and ਕਰ ਦਿਆਂਗੇ ਕਿਉਂਕਿ ਆਪਣਾ ਮਸਾਲਾ ਪੱਕ ਜੂ ਜਾਂਦਿਆਂ ਨੂੰ। ਤੇ ਸੁਖਮਨ ਟਿਊਸ਼ਨ ਤੇ ਗਈ ਤੀ, ਕੱਪੜੇ ਭਿਉਂ ਕੇ ਆ ਗਈ। ਮੀਂਹ ਲੌਂਗੋਵਾਲ ਬਹੁਤ ਜ਼ਿਆਦਾ ਸੀਗਾ। ਇੱਧਰ ਦੀ ਹੋਇਆ ਭੈਣੇ, ਗਾਰੇ ਵਿੱਚ ਦੀ ਨਾ ਹੋ। ਹੁਣ ਚੱਪਲਾਂ ਧੋ ਕੇ ਆਈ, ਇੱਧਰ ਦੀ ਆਈ ਸੁੱਕੇ ਤਾਂ ਮੈਂ ਇੱਧਰ ਪੁੰਨ ਖਾ। ਉਹ ਤਵੀਆਂ ਖਾ ਤੋਂ ਉੱਥੇ ਕੱਢਤੀਆਂ ਜੀ ਬਾਵੜੇ ਦੁਬਾਰੇ।
ਲੈ ਕੇ ਨਹੀਂ ਜਾਂਦਾ ਕੋਈ ਵੀ ਨਹੀਂ ਆ।
ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਾਂ ਪਿਆਰਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਿਰਪਾ ਰੱਖੇ। ਤੇ ਬੱਦਲਬਾਈ ਬਹੁਤ ਬਣੀ ਹੋਈ ਐ, ਲੱਗਦਾ ਜੇ ਮੀਂਹ ਪੈਣ ਲੱਗ ਗਿਆ ਤਾਂ ਹਟਣਾ ਨਹੀਂ ਹੈਗਾ। ਕਲਕੀ ਰਹੇ ਵਾਹਿਗੁਰੂ ਹਨਾ ਮੀਂਹ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।